ਉਹਨਾਂ ਦੀ ਸੁਣੋ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ, ਗਰੀਬਾਂ ਦੀ। ਉਹਨਾਂ ਨੂੰ ਤਾਲੀਮ ਦਿਓ, ਐਜੂਕੇਸ਼ਨ ਦਿਓ, ਇਲਾਜ ਕਰਾਓ, ਕੋਈ ਖਾਣ ਲਈ ਰਿਜ਼ਕ ਦਿਓ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ, ਸਾਰਿਆਂ ਨੂੰ ਮਿਲੇ ਛੱਤ, ਅੰਨ ਮਿਲੇ, ਫਿਰ ਮੇਰਾ ਮਨ ਪ੍ਰਸੰਨ ਹੁੰਦਾ। ਬੇਗਮਪੁਰਾ ਸਹਰ ਕਾ ਨਾਮ, ਉਹਨਾਂ ਦਾ ਜਿਹੜਾ ਸ਼ਬਦ ਹੈ ਉਹ ਸੁਣਨਾ ਚਾਹੀਦਾ।
ਸਰ, ਹਿੰਦੁਸਤਾਨ 'ਚ ਪਿਛਲੇ ਦਸ ਸਾਲ ਤੋਂ ਬੀਜੇਪੀ ਹੈ, ਫਿਰ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਤਰੇਈ ਵਾਲਾ ਹਿਸਾਬ ਕੀਤਾ ਜਾਂਦਾ ਕਿਹਾ ਜਾਂਦਾ ਜੀ।
ਨਹੀਂ, ਪੰਜਾਬ ਨੇ ਥੋੜ੍ਹਾ ਜਿਹਾ ਮਤਰੇਈ ਵਾਲਾ ਕੀਤਾ ਉਹਨਾਂ ਨੇ, ਉਹਨਾਂ ਵੱਲੋਂ ਕੋਈ ਕਮੀ ਨਹੀਂ। ਉਹਨਾਂ ਨਾਲ ਆਪਾਂ ਸਕਿਆਂ ਵਾਲਾ ਬਿਹੇਵ ਕਰੀਏ, ਉਹ ਡਬਲ ਮਾਵਾਂ ਵਰਗਾ ਬਿਹੇਵ ਕਰਨਗੇ।
ਸਰ, ਪੂਰੇ ਦੇਸ਼ ਦੇ ਵਿੱਚ ਇੰਨੀਆਂ ਸੀਟਾਂ, ਪਰ ਪੰਜਾਬ ਦੀਆਂ ਤੇਰਾਂ ਸੀਟਾਂ ਨੂੰ ਹਲੇ ਵੀ ਕੁਛ ਸਮਝ ਨਹੀਂ ਆਉਂਦਾ, ਕਹਿੰਦੇ ਕੋਈ ਪੰਜਾਬ ਦੀ ਲੋੜ ਨਹੀਂ।
ਨਹੀਂ ਸਮਝਿਆ ਜਾਂਦਾ, ਜੇ ਜਿਤਾਓਗੇ ਤਾਂ ਸਮਝਣਗੇ ਨਾ, ਸਮਝਿਆ ਤਾਂ ਜਾਂਦਾ।
ਕਿਹਾ ਜਾਂਦਾ ਪੰਜਾਬ ਨੂੰ ਇਹ ਲੋੜ ਨਹੀਂ ਪੰਜਾਬ ਦੀ।
ਇੱਕ ਸੀਟ ਦੀ ਵੀ ਬੜੀ ਵੈਲਿਊ ਹੁੰਦੀ, ਤੁਸੀਂ ਤੇਰਾਂ ਦੀ ਗੱਲ ਕਰਦੇ ਹੋ। ਇੱਕ ਸੀਟ ਨਾਲ ਇੱਕ ਵਾਰੀ ਸਰਕਾਰ ਟੁੱਟ ਗਈ।
ਸਰ, ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਜੀ ਪੰਜਾਬ ਦੇ ਵਿੱਚ ਨਵੇਂ?
ਡਿਵੈਲਪਮੈਂਟ ਦੇ ਡਿਵੈਲਪਮੈਂਟ ਮੇਨ ਐਜੂਕੇਸ਼ਨ, ਬਾਕੀ ਫੈਕਟਰੀਜ਼ ਔਰ ਰਾਮਪੁਰਾ ਫੂਲ ਦੀਆਂ ਦੇਖੋ ਮਿੱਲਾਂ ਕਿੱਡੀਆਂ ਹੁੰਦੀਆਂ, ਮੰਡੀਆਂ, ਹਸਪੀਟਲ ਬਹੁਤ ਅੱਛਾ ਹੋਣਾ ਚਾਹੀਦਾ, ਵਿੱਦਿਅਕ ਅਦਾਰੇ। ਮੈਂ ਹਮੇਸ਼ਾ ਗੱਲ ਕਰਦਾ ਕਿ ਮਾਪੇ ਪੜ੍ਹਾਉਣਾ ਚਾਹੁੰਦੇ, ਫੀਸਾਂ ਹੈ ਨਹੀਂ, ਗਰੀਬ ਪਰਿਵਾਰ ਹੈ, ਬੱਚੇ ਬੜੇ ਇੰਟੈਲੀਜੈਂਟ ਹੈ, ਉਹਨਾਂ ਲਈ ਕੁਛ ਕਰਨਾ ਚਾਹੀਦਾ।
ਸਰ, ਤੁਸੀਂ ਫਰੀਦਕੋਟ ਦੀ ਨੁਮਾਇੰਦਗੀ ਕਰਨੀ ਜਾ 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 ਰਹੇ ਹੋ, ਇੱਕ ਅੱਗੇ ਦੇਖਿਆ ਜਾਵੇ ਤਾਂ ਕਿਹੜੇ ਕਿਹੜੇ ਮੁੱਦੇ ਲੋਕਾਂ ਕੋਲ ਗਏ, ਕੀ ਲੋਕ ਮੰਗ ਕਰਦੇ ਤੇ ਕੀ ਹੋ ਜਾਏ ਪਿੱਛੇ ਵੀ ਹੋਣਾ ਕੀ ਚਾਹੀਦਾ ਜੀ, ਉਹ ਤਾਂ ਲੈ ਕੇ ਆਏ ਤੁਸੀਂ।
ਮੈਂ ਦੱਸ ਤਾਂ ਦਿੱਤਾ ਤੇ ਹੋਣਾ ਹੋਣਾ ਉਹੀ ਚਾਹੀਦਾ ਜੋ ਲੋਕ ਚਾਹੁਣਗੇ। ਮੈਂ ਐਵੇਂ ਹੀ ਕਹਿੰਦਾ ਜੀ
ਕੀ ਮੰਗ ਕਰਦੇ ਲੋਕ ਜੀ ਤੁਹਾਡੇ ਕੋਲ ਆਉਂਦੇ ਵੀ ਕਿ ਕਿਹੜੇ ਕੰਮ ਨਹੀਂ ਹੋਏ ਪਿਛਲੀਆਂ ਸਰਕਾਰਾਂ ਵੇਲੇ?
ਮੇਨ ਇਹੀ ਹੈ ਕਿ ਦੇਖੋ ਲੋਕਾਂ ਦੀ ਤੇ ਮੈਂ ਹੈਰਾਨ ਹਾਂ ਕਿ ਫਰੀਦਕੋਟ ਵਰਗਾ ਸ਼ਹਿਰ ਜਿਹੜਾ ਬਹੁਤ ਖੂਬਸੂਰਤ ਹੋਣਾ ਚਾਹੀਦਾ, ਉੱਥੇ ਈਵਨ ਸੀਵਰੇਜ ਦੀ ਪ੍ਰੋਬਲਮ ਹੈ, ਕੌਂਸਲ ਲੈਵਲ ਦੀ ਗੱਲ ਹੈ, ਲੇਕਿਨ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਕਰਨਾ ਪੈਣਾ। ਕੋਈ ਬਹੁਤ ਸੀਰੀਅਸ ਬਿਮਾਰ ਹੋ ਜਾਏ, ਪਹਿਲਾਂ ਆਪਾਂ ਮੋਗੇ ਲੈ ਕੇ ਆਉਂਦੇ, ਮੋਗੇ ਉਸ ਤਰ੍ਹਾਂ ਦਾ ਹਸਪੀਟਲ ਨਹੀਂ ਹੈ, ਏਮਜ਼ ਵਰਗਾ, ਪੀਜੀ ਵਰਗਾ। ਫਿਰ ਜਿੰਨੀ ਦੇਰ ਸਵਾਮੀ ਉੱਥੇ ਜਾਂਦੇ ਹਾਂ ਆਪਣਾ ਡੀ ਐਮ ਲੁਧਿਆਣੇ, ਉਦੋਂ ਤੱਕ ਕੰਮ ਹੀ ਹੋ ਜਾਂਦਾ ਹੈ। ਇਸ ਕਰਕੇ ਬੜਾ ਬਹੁਤ ਮੁੱਦੇ ਆ, ਬਹੁਤ ਕੰਮ ਕਰਨਾ ਹੈ।
ਸਰ, ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ?
ਮੈਂ ਇਹੀ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਹੁਣ ਸਾਰੇ ਜੇ ਲੋਕਾਂ ਨੂੰ ਵੇਖ ਲਿਆ, ਸਾਰੀਆਂ ਪਾਰਟੀਆਂ ਨੂੰ ਵੇਖ ਲਿਆ, ਬੀਜੇਪੀ 'ਤੇ ਯਕੀਨ ਕਰੋ, ਮੋਦੀ ਸਾਹਿਬ 'ਤੇ ਯਕੀਨ ਕਰੋ। Thank you very much. ਉਹਨਾਂ ਦੀ ਸੁਣੋ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ, ਗਰੀਬਾਂ ਦੀ। ਉਹਨਾਂ ਨੂੰ ਤਾਲੀਮ ਦਿਓ, ਐਜੂਕੇਸ਼ਨ ਦਿਓ, ਇਲਾਜ ਕਰਾਓ, ਕੋਈ ਖਾਣ ਲਈ ਰਿਜ਼ਕ ਦਿਓ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ, ਸਾਰਿਆਂ ਨੂੰ ਮਿਲੇ ਛੱਤ, ਅੰਨ ਮਿਲੇ, ਫਿਰ ਮੇਰਾ ਮਨ ਪ੍ਰਸੰਨ ਹੁੰਦਾ। ਬੇਗਮਪੁਰਾ ਸਹਰ ਕਾ ਨਾਮ, ਉਹਨਾਂ ਦਾ ਜਿਹੜਾ ਸ਼ਬਦ ਹੈ ਉਹ ਸੁਣਨਾ ਚਾਹੀਦਾ।
ਸਰ, ਹਿੰਦੁਸਤਾਨ 'ਚ ਪਿਛਲੇ ਦਸ ਸਾਲ ਤੋਂ ਬੀਜੇਪੀ ਹੈ, ਫਿਰ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਤਰੇਈ ਵਾਲਾ ਹਿਸਾਬ ਕੀਤਾ ਜਾਂਦਾ ਕਿਹਾ ਜਾਂਦਾ ਜੀ।
ਨਹੀਂ, ਪੰਜਾਬ ਨੇ ਥੋੜ੍ਹਾ ਜਿਹਾ ਮਤਰੇਈ ਵਾਲਾ ਕੀਤਾ ਉਹਨਾਂ ਨੇ, ਉਹਨਾਂ ਵੱਲੋਂ ਕੋਈ ਕਮੀ ਨਹੀਂ। ਉਹਨਾਂ ਨਾਲ ਆਪਾਂ ਸਕਿਆਂ ਵਾਲਾ ਬਿਹੇਵ ਕਰੀਏ, ਉਹ ਡਬਲ ਮਾਵਾਂ ਵਰਗਾ ਬਿਹੇਵ ਕਰਨਗੇ।
ਸਰ, ਪੂਰੇ ਦੇਸ਼ ਦੇ ਵਿੱਚ ਇੰਨੀਆਂ ਸੀਟਾਂ, ਪਰ ਪੰਜਾਬ ਦੀਆਂ ਤੇਰਾਂ ਸੀਟਾਂ ਨੂੰ ਹਲੇ ਵੀ ਕੁਛ ਸਮਝ ਨਹੀਂ ਆਉਂਦਾ, ਕਹਿੰਦੇ ਕੋਈ ਪੰਜਾਬ ਦੀ ਲੋੜ ਨਹੀਂ।
ਨਹੀਂ ਸਮਝਿਆ ਜਾਂਦਾ, ਜੇ ਜਿਤਾਓਗੇ ਤਾਂ ਸਮਝਣਗੇ ਨਾ, ਸਮਝਿਆ ਤਾਂ ਜਾਂਦਾ।
ਕਿਹਾ ਜਾਂਦਾ ਪੰਜਾਬ ਨੂੰ ਇਹ ਲੋੜ ਨਹੀਂ ਪੰਜਾਬ ਦੀ।
ਇੱਕ ਸੀਟ ਦੀ ਵੀ ਬੜੀ ਵੈਲਿਊ ਹੁੰਦੀ, ਤੁਸੀਂ ਤੇਰਾਂ ਦੀ ਗੱਲ ਕਰਦੇ ਹੋ। ਇੱਕ ਸੀਟ ਨਾਲ ਇੱਕ ਵਾਰੀ ਸਰਕਾਰ ਟੁੱਟ ਗਈ।
ਸਰ, ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਪੰਜਾਬ ਦੇ ਵਿੱਚ ਨਵੇਂ?
ਡਿਵੈਲਪਮੈਂਟ ਦੇ ਡਿਵੈਲਪਮੈਂਟ ਮੇਨ ਐਜੂਕੇਸ਼ਨ, ਬਾਕੀ ਫੈਕਟਰੀਜ਼ ਔਰ ਰਾਮਪੁਰਾ ਫੂਲ ਦੀਆਂ ਦੇਖੋ ਮਿੱਲਾਂ ਕਿੱਡੀਆਂ ਹੁੰਦੀਆਂ, ਮੰਡੀਆਂ, ਹਸਪੀਟਲ ਬਹੁਤ ਅੱਛਾ ਹੋਣਾ ਚਾਹੀਦਾ, ਵਿੱਦਿਅਕ ਅਦਾਰੇ। ਮੈਂ ਹਮੇਸ਼ਾ ਗੱਲ ਕਰਦਾ ਕਿ ਮਾਪੇ ਪੜ੍ਹਾਉਣਾ ਚਾਹੁੰਦੇ, ਫੀਸਾਂ ਹੈ ਨਹੀਂ, ਗਰੀਬ ਪਰਿਵਾਰ ਹੈ, ਬੱਚੇ ਬੜੇ ਇੰਟੈਲੀਜੈਂਟ ਹੈ, ਉਹਨਾਂ ਲਈ ਕੁਛ ਕਰਨਾ ਚਾਹੁੰਦੇ।
ਸਰ, ਤੁਸੀਂ ਫਰੀਦਕੋਟ ਦੀ ਨੁਮਾਇੰਦਗੀ ਕਰਨੀ ਜਾ ਜਾ- ਜਾ ਰਹੇ ਹੋ, ਇੱਕ ਅੱਗੇ ਦੇਖਿਆ ਜਾਵੇ ਤਾਂ ਕਿਹੜੇ ਕਿਹੜੇ ਮੁੱਦੇ ਲੋਕਾਂ ਕੋਲ ਗਏ, ਕੀ ਲੋਕ ਮੰਗ ਕਰਦੇ ਵੀ ਕੀ ਹੋ ਜਾਏ ਪਿੱਛੇ ਵੀ ਹੋਣਾ ਕੀ ਚਾਹੀਦਾ ਜੀ, ਉਹ ਤਾਂ ਲੈ ਕੇ ਆਏ ਤੁਸੀਂ।
ਮੈਂ ਦੱਸ ਤੇ ਦਿੱਤਾ ਤੇ ਹੋ- ਹੋਣਾ ਹੋਣਾ ਉਹੀ ਚਾਹੀਦਾ ਜੋ ਲੋਕ ਚਾਹਣਗੇ। ਮੈਂ ਐਵੇਂ ਹੀ ਕਹਿੰਦਾ ਜੀ ਪੈ
ਕੀ ਮੰਗ ਕਰਦੇ ਲੋਕ ਜੀ ਤੁਹਾਡੇ ਕੋਲ ਆਉਂਦੇ ਵੀ ਕਿਸ- ਕਿਹੜੇ ਕੰਮ ਨਹੀਂ ਹੋਏ ਪਿਛਲੀਆਂ ਸਰਕਾਰਾਂ ਵੇਲੇ?
ਮੇਨ ਇਹੀ ਹੈ ਕਿ ਅ, ਦੇਖੋ ਲੋਕਾਂ ਦੀ ਤੇ ਮੈਂ ਹੈਰਾਨ ਹਾਂ ਕਿ ਫਰੀਦਕੋਟ ਵਰਗਾ ਸ਼ਹਿਰ ਜਿਹੜਾ ਬਹੁਤ ਖੂਬਸੂਰਤ ਹੋਣਾ ਚਾਹੀਦਾ, ਉੱਥੇ ਈਵਨ ਸੀਵਰੇਜ ਦੀ ਪ੍ਰੋਬਲਮ ਹੈ, ਕੌਂਸਲ ਲੈਵਲ ਦੀ ਗਾ- ਗੱਲ ਹੈ, ਲੇਕਿਨ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਕਰਨਾ ਪੈਣਾ। ਕੋਈ ਬਹੁਤ ਸੀਰੀਅਸ ਬਿਮਾਰ ਹੋ ਜਾਏ, ਪਹਿਲਾਂ ਆਪਾਂ ਮੋਗੇ ਲੈ ਕੇ ਆਉਂਦੇ, ਮੋਗੇ ਉਸ ਤਰ੍ਹਾਂ ਦਾ ਹਸਪੀਟਲ ਨਹੀਂ ਹੈ, ਏਮਜ਼ ਵਰਗਾ, ਪੀਜੀ ਵਰਗਾ। ਫਿਰ ਜਿੰਨੀ ਦੇਰ ਸਵਾਮੀ ਉੱਥੇ ਜਾਂਦੇ ਹਾਂ ਆਪਣਾ ਡੀਐਮ ਲੁਧਿਆਣੇ, ਉਦੋਂ ਤੱਕ ਕੰਮ ਹੀ ਹੋ ਜਾਂਦਾ ਹੈ। ਇਸ ਕਰਕੇ ਬੜਾ ਬਹੁਤ ਮੁੱਦੇ ਆ, ਬਹੁਤ ਕੰਮ ਕਰਨਾ ਹੈ।
ਸਰ, ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ?
ਮੈਂ ਇਹੀ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਹੁਣ ਸਾਰੇ ਜੇ ਲੋਕਾਂ ਨੇ ਵੇਖ ਲਿਆ, ਸਾਰੀਆਂ ਪਾਰਟੀਆਂ ਨੇ ਵੇਖ ਲਿਆ, ਬੀਜੇਪੀ ਤੇ ਯਕੀਨ ਕਰੋ, ਮੋਦੀ ਸਾਹਿਬ ਤੇ ਯਕੀਨ ਕਰੋ। Thank you very.